ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਹੁਣ ਆਹ ਬੇਨਤੀ ਕੀਤੀ ਆ ਪ੍ਰਗਟ ਸਿੰਘ ਕਾਮਰੇਡ ਦੋ ਮਿੰਟ ਦੇ ਵਿਚਾਰ ਆਪਣੇ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਟਰੈਕਟਰ ਮਾਰਚ ਜੋ ਅੱਜ ਕੱਢਿਆ ਜਾ ਰਿਹਾ, ਅਸੀਂ ਸੰਧੂ ਜੱਥਾ ਪਿੰਡ 'ਚ ਪਹੁੰਚ ਗਏ ਆ ਤੇ ਮੇਰੇ ਤੋਂ ਮਗਰੋਂ ਸਰਪੰਚ ਲੁਹਾਇਆ ਸਿੰਘ ਤਿਆਰ ਰਹਿਣ, ਉਹ ਵੀ ਦੋ ਸ਼ਬਦ ਆਪਣੇ ਕਹਿਣ। ਬੇਨਤੀ ਸਿਰਫ ਇੰਨੀ ਕੁ ਆ ਕਿ ਜਿਹੜੇ ਤਿੰਨ ਕਾਨੂੰਨ ਵਾਪਸ ਕਰਵਾਏ ਸੀ ਲੋਕਾਂ ਨੇ ਧਰਨਾ ਦੇ ਕੇ ਸਾਲ ਤੋਂ ਉੱਪਰ ਦਿੱਲੀ 'ਚ, ਉਹ ਉਹਦੇ ਨਾਲੋਂ ਵੀ ਖਤਰਨਾਕ ਜਿਹੜਾ ਰੁਝਾਨ ਆ ਉਹ ਇਹ ਆ ਕਿ ਸੈਂਟਰ ਸਰਕਾਰ ਨੇ ਇੱਕ ਡਰਾਫਟ ਜਿਹੜਾ ਬਣਾ ਕੇ ਸੂਬਿਆਂ ਦੀਆਂ ਸਰਕਾਰਾਂ ਨੂੰ ਭੇਜਿਆ ਆ। ਉਹਦੇ ਵਿੱਚ ਇਹ ਆ ਵੀ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਹਦੇ ਹੱਕ 'ਚ ਮਤੇ ਪਾਸ ਕਰਕੇ ਸੈਂਟਰ ਨੂੰ ਭੇਜੋ। ਜੇ ਉਹ ਸੈਂਟਰ ਇਸ ਗੱਲ 'ਚ ਕਾਮਯਾਬ ਹੋ ਜਾਂਦਾ, ਸੂਬਿਆਂ ਦੀਆਂ ਸਰਕਾਰਾਂ ਜਿਹੜੀਆਂ ਵਿਧਾਨ ਸਭਾਵਾਂ ਦੇ ਵਿੱਚ ਉਹਨੂੰ ਪਾਸ ਕਰਕੇ ਉਹਦੇ ਹੱਕ 'ਚ ਮਤੇ ਪਾਸ ਕਰ ਦਿੰਦੀਆਂ ਤੇ ਮੁੜ ਕੇ ਦੁਬਾਰਾ ਉਹੀ ਤਿੰਨ ਕਾਨੂੰਨ ਜਿਹੜੇ ਆ ਉਹ ਸੈਂਟਰ ਫੇਰ ਲਾਗੂ ਕਰੂਗਾ। ਇਹ ਬਹੁਤ ਹੀ ਖਤਰਨਾਕ ਰੁਝਾਨ ਆ ਕਿਸਾਨਾਂ ਦੇ ਲਈ। ਇਸ ਕਰਕੇ ਸਾਨੂੰ ਆਉਣ ਵਾਲੇ ਸਮੇਂ 'ਚ ਇਸ ਗੱਲ ਲਈ ਤਿਆਰ ਰਹਿਣਾ ਚਾਹੀਦਾ ਕਿ ਉਹ ਤਿੰਨ ਕਾਨੂੰਨ ਸਾਡੇ ਤੇ ਦੁਬਾਰਾ ਫੇਰ ਮੜ੍ਹੇ ਜਾ ਸਕਦੇ ਆ। ਹੁਣ ਤੱਕ ਇਹ ਸੀਗਾ ਇਹਨਾਂ ਦਾ ਵੀ ਜਿਹੜੇ ਘਾਟੇ ਦੇ ਅਦਾਰੇ ਆ ਉਹਨਾਂ ਨੂੰ ਵੇਚ ਦਿਓ। ਜਿੱਦਾਂ ਇਹਨਾਂ ਦੇ I M F ਨੇ, ਵਰਲਡ ਬੈਂਕ ਨੇ ਇਹਨਾਂ ਨੂੰ ਹਦਾਇਤਾਂ ਦਿੱਤੀਆਂ ਸੀ, ਉਹ ਗੱਲ ਇਹਨਾਂ ਦੀ ਸਮਝ ਚ ਆਉਂਦੀ ਆ ਵੀ ਘਾਟੇ ਦੇ ਅਦਾਰੇ ਜਿਹੜੇ ਵੇਚਣੇ ਆ, ਪਰ ਜਿਹੜਾ ਰੇਲਵੇ ਦਾ ਅਦਾਰਾ ਆ, ਇਹ ਸਦਾ ਹੀ ਸੈਂਟਰ ਦਾ ਜਿਹੜਾ ਕਮਾਊ ਪੁੱਤ ਰਿਹਾ, ਉਹਨੂੰ ਵੇਚਣ ਦੇ ਵਿੱਚ ਇਹਨਾਂ ਦੇ ਕੋਲ ਹੁਣ ਕੋਈ ਦਲੀਲ ਨਹੀਂ। ਉਹ ਜਿਹੜੇ ਇਹਨਾਂ ਦੇ ਚਹੇਤੇ ਆ, ਉਹ ਜਿਹੜਾ ਅਡਾਨੀ ਆ, ਜਿਹੜੇ ਹੋਰ ਸਰਮਾਏਦਾਰ ਆ, ਇਹ ਉਹਨਾਂ ਨੂੰ ਵੇਚ ਰਹੇ ਆ। ਇੱਥੋਂ ਇਹਨਾਂ ਦੀ ਨੀਤ ਸਾਫ਼ ਹੁੰਦੀ ਆ ਕਿ ਲੋਕਾਂ ਦੇ ਪੱਖ 'ਤੇ ਨਹੀਂ ਖੜਨ ਵਾਲੇ, ਇਹ ਸੈਂਟਰ ਦੀ ਸਰਕਾਰ ਸਰਮਾਏਦਾਰਾਂ ਦੇ ਪੱਖ 'ਚ ਖੜਨ ਵਾਲੀ ਆ। ਇਹਨਾਂ ਦੇ ਜਿਹੜੇ ਅਮਲ ਸੀ, ਇਹਨਾਂ ਦੀ ਜਿਹੜੀ ਪ੍ਰੈਕਟਿਸ ਸੀ, ਉਹਨੇ ਉਹ ਸਾਬਤ ਕਰ ਦਿੱਤਾ। ਇਸ ਕਰਕੇ ਅਸੀਂ ਆ ਮਾਰਚ ਕੱਢ ਕੇ ਤੁਹਾਨੂੰ ਸਾਰੇ ਲੋਕਾਂ ਨੂੰ ਹੋਕਾ ਦੇਣ ਆਏ ਆ ਕਿ ਆਹ ਗੱਲਾਂ ਜਿਹੜੀਆਂ ਮੂਹਰੇ ਇਹ ਤੁਹਾਡੇ ਨਾਲ ਹੋਣ ਵਾਲੀਆਂ, ਇਸ ਕਰਕੇ ਇਹਨਾਂ ਦਾ ਵਿਰੋਧ ਕਰਨ ਲਈ ਤੁਸੀਂ ਤਿਆਰ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਤੁਹਾਨੂੰ ਪਲਵਨ ਕਾਮਰੇਡ ਨੇ ਸਮਝਾਇਆ, ਕਿਸਾਨਾਂ ਨੂੰ ਬੇਨਤੀ ਕੀਤੀ ਆ। ਹੁਣ ਚੌਥੀ ਕਿਸਾਨ ਯੂਨੀਅਨ ਦੇ ਲਵਾਇਆ ਸਿੰਘ ਜੀ, ਉਹ ਤੁਹਾਨੂੰ ਆਪਣੇ ਵਿਚਾਰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਹੈਲੋ, ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਪੰਜਾਬ 'ਚ ਹੀ ਨਹੀਂ ਹੈ, ਸਮੁੱਚੇ ਦੇਸ਼ ਪੱਧਰ ਤੇ ਅੱਜ ਜਿਹੜਾ ਟਰੈਕਟਰ ਮਾਰਚ ਕਰ ਰਹੇ ਆ। ਇਹ ਕਿਸਾਨ ਇਕੱਲੇ ਨਹੀਂ, ਮਜ਼ਦੂਰ ਸਾਥੀ ਜਿਹੜੇ ਆ ਉਹ ਵੀ ਕਿਸਾਨਾਂ ਦਾ ਪੂਰਾ ਸਾਥ ਦੇ ਰਹੇ ਆ। ਅੱਜ ਸਾਰੇ ਦੇਸ਼ ਦੇ ਵਿੱਚ ਇਹ ਜਿਹੜੀ ਮੋਦੀ ਹਕੂਮਤ ਦੇ ਖਿਲਾਫ, ਜਿਨ੍ਹਾਂ ਨੇ ਤਿੰਨ ਕਾਨੂੰਨ ਦੇ ਖਿਲਾਫ ਦਿੱਲੀ 'ਚ ਸੰਘਰਸ਼ ਕੀਤਾ ਜਥੇਬੰਦੀਆਂ ਨੇ, ਸੰਯੁਕਤ ਮੋਰਚੇ ਨੇ, ਉਸ ਕਾਨੂੰਨਾਂ ਨੂੰ ਬੜੇ ਹੋਰ ਵਿੰਗੇ ਟੇਢੇ ਢੰਗ ਨਾਲ ਲਾਗੂ ਕਰ ਰਹੀ ਹੈ। ਇਹ ਜਿਹੜੀ ਸਰਕਾਰ ਹੈ, ਇਹ ਜਮਹੂਰੀਅਤ ਦੇ ਡੰਗਮਜੇ ਮਾਰਦੀ ਥੱਕਦੀ ਨਹੀਂ ਹੈ। ਦੇਸ਼ ਵਿੱਚ ਕੋਈ ਜਮਹੂਰੀਅਤ ਨਹੀਂ ਹੈ, ਜਮਹੂਰੀਅਤ ਨਾਂ ਦੀ ਕੋਈ ਚੀਜ਼ ਨਹੀਂ ਇੱਥੇ। ਜਿਹਨੂੰ ਮਰਜ਼ੀ ਫੜ ਕੇ ਅੰਦਰ ਦਿੱਤਾ ਜਾ ਰਿਹਾ ਹੈ। ਇਹ ਵੱਖਰੇ ਵੱਖਰੇ ਇਦਾਂ ਦੇ ਕਾਨੂੰਨ ਘੜੇ ਜਾ ਰਹੇ ਆ ਕਿ ਜਿਹੜਾ ਸਰਕਾਰ ਦੇ ਖਿਲਾਫ ਜ਼ੁਬਾਨ ਕੱਢਦਾ, ਬੋਲਦਾ, ਉਹਨੂੰ ਫੜ ਕੇ ਜਿੰਨਾ ਚਿਰ ਮਰਜ਼ੀ ਅੰਦਰ ਕਰ ਦਿਓ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ। ਇਹ ਸਾਡਾ ਦੇਸ਼ ਦੀ ਜਮਹੂਰੀਅਤ ਇਹਨੂੰ ਕਹਿੰਦੇ ਆ। ਇਹ ਸਮੁੱਚੇ ਦੇਸ਼ ਨੂੰ ਕਾਰਪੋਰੇਟ ਘਰਾਣਿਆਂ ਦੇ ਕੋਲ ਵੇਚਣਾ ਚਾਹੁੰਦੇ ਆ, ਕਿਉਂਕਿ ਇਹ ਇਹ ਸਾਲੇ ਨਹੀਂ ਲੱਗਦੇ ਦੇਸ਼ ਦੇ, ਕਿਉਂਕਿ ਦੇਸ਼ ਦੇ ਮਾਲਕ ਕਿਰਤੀ ਲੋਕ ਹੈ। ਕਿਰਤੀ ਲੋਕ ਜਿਹੜੇ ਆ ਉਹ ਦੇਸ਼ ਨੂੰ ਚਲਾਉਣਾ ਲੋਕਾਂ ਨੇ ਚਲਾਉਣਾ, ਨਾ ਕਿ ਮੋਦੀ ਨੇ। ਇਹਨਾਂ ਜਿਹੜਾ ਦੇਸ਼ ਨੂੰ ਵੇਚ ਕੇ ਲੋਕ ਉਹਨਾਂ ਸਰਮਾਏਦਾਰਾਂ ਦੇ ਮੋਹਰੇ ਸੁੱਟ ਰਿਹਾ, ਇਹਨੂੰ ਬਾਜ਼ ਆ ਜਾਣਾ ਚਾਹੀਦਾ ਕਿ ਕਿਰਤੀ ਲੋਕ ਜਿੱਦਣ ਉੱਠੇ ਤੇ ਤੈਨੂੰ ਭੱਜਦੇ ਨੂੰ ਥਾਂ ਨਹੀਂ ਲੱਭਣੀ। ਇਸ ਕਰਕੇ ਅੱਜ ਇਸ।
ਇੱਕ ਏਕਤਾ ਦਿਖਾਉਂਦੇ ਹੋਏ ਸਾਰੇ ਸੰਯੁਕਤ ਮੋਰਚੇ ਦੇ ਸੱਦੇ ਤੇ ਅੱਜ ਸਾਰਾ ਪੰਜਾਬ ਉਹ ਸੱਦੇ ਨੂੰ ਅੱਜ ਪ੍ਰਵਾਨ ਕਰ ਰਿਹਾ ਤੇ ਪਿੰਡਾਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਸੁਚੇਤ ਕਰ ਰਿਹਾ ਕਿ ਆਓ ਇਕੱਠੇ ਹੋਵੋ, ਇਸ ਜਿਹੜਾ ਹਕੂਮਤ ਆ, ਇਹ ਜਿਹੜੀ ਪਿਛਾਕੜੀ ਹਕੂਮਤ ਆ, ਇਹਦੇ ਲਈ ਇਕੱਠੇ ਹੋਵੋ, ਰਲ ਕੇ ਘੋਲ ਲੜੋ ਔਰ ਜਿੱਤ ਲੋਕਾਂ ਦੀ ਹੋਣੀ ਆ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਹੁਣ ਇਸ ਤੋਂ ਪੜਾਅ ਅੱਗੇ ਜਿਹੜਾ ਆਪਣਾ ਕੇਸਰਪੁਰ ਹੋਵੇਗਾ, ਪਟਿਆਲਾ ਵਿੱਚ ਦੀ ਜਿਹੜੀ ਕੱਢ ਕੇ ਮੁੜ ਕੇ ਕੇਸਰਪੁਰ ਪੜਾਅ ਹੋਵੇਗਾ। ਪਟਿਆਲਾ ਰੁਕਣਾ ਨਹੀਂ ਆਪਾਂ, ਅੱਗੇ ਕੇਸਰਪੁਰ ਰੁਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਚਲੋ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।